ਮੋਹਰ ਸਿੰਘ ਸੂਰਮਾ ਤੇ ਸਿੰਘ ਨਾਲ ਜੀ।
ਮੋਹਕਮ ਸਿੰਘ ਪਿਆਰਾ ਪੜਦਾ ਹੈ ਨੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।
ਤੁਰਿਆ ਹੈ ਈਸ਼ਰ ਸਿੰਘ ਨਾਲ ਸ਼ੇਰ ਜੀ, ਗੁਰਾਂ ਤੋਂ ਲਿਆ ਕੀਆਂ ਤੋਰੇ ਦਲੇਰ ਜੀ, ਗੁਰਾਂ ਤੋਂ ਲਿਆ ਕੀਆਂ ਤੋਰੇ ਦਲੇਰ ਜੀ।
ਓ ਦੇਵਾ ਸਿੰਘ ਤੁਰਿਆ ਹੈ, ਦੇਵਾ ਸਿੰਘ ਤੁਰਿਆ ਹੈ ਲਾਗੇ ਸੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।
ਉਹ ਮਗਰ ਬਰਾਤੀਆਂ ਤੇ ਲਾੜਾ ਮੂਹਰੇ ਜੀ, ਛੱਡ ਦੇ ਜੈਕਾਰੇ ਨੇ ਦਲੇਰ ਸੂਰੇ ਜੀ, ਛੱਡ ਦੇ ਜੈਕਾਰੇ ਨੇ ਦਲੇਰ ਸੂਰੇ ਜੀ।
ਖੇਡਣੀ ਹੈ ਹੋਲੀ ਲੋ ਲਹੂ ਦੇ ਰੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।
ਮਰਦਾਂ ਦਾ ਵਾਰ ਚੀਰ ਜਾਂਦਾ ਕੈਰਾਂ ਨੂੰ, ਜੰਗ ਦਾ ਹੈ ਢੰਗ ਜੰਗ ਦੀਆਂ ਮਹਿਰਾਂ ਨੂੰ, ਜੰਗ ਦਾ ਹੈ ਢੰਗ ਜੰਗ ਦੀਆਂ ਮਹਿਰਾਂ ਨੂੰ।
ਜਾਨ ਪਗਵਾਉਣ ਵੈਰੀ ਭਾੜੇ ਪੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।
ਪੁੱਤ ਦਸ਼ਮੇਸ਼ ਜੀ ਦਾ ਤੇਗ ਵਾਹੁੰਦਾ ਹੈ, ਪੁੱਤ ਦਸ਼ਮੇਸ਼ ਜੀ ਦਾ ਤੇਗ ਵਾਹੁੰਦਾ ਹੈ, ਰਣ ਵਿੱਚ ਵੈਰੀ ਦੇ ਸੱਥਰ ਲਾਉਂਦਾ ਹੈ, ਰਣ ਵਿੱਚ ਵੈਰੀ ਦੇ ਸੱਥਰ ਲਾਉਂਦਾ ਹੈ।
ਓ ਲਿਖਦਾ ਅਮਰਜੀਤ ਸਿੰਘ ਛੰਦ ਨੂੰ, ਲਿਖਦਾ ਅਮਰਜੀਤ ਸਿੰਘ ਛੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।
ਗੁਰੂ ਪਿਆਰਿਓ, ਦੋ ਕਵਿਤਾ ਕਹਿ ਕੇ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਕੇ ਖਿਮਾ ਮੰਗ ਲੈਣੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਨੂੰ ਅੱਠ ਸਿੰਘਾਂ ਦਾ ਜਥਾ ਦਿੱਤਾ ਹੈ। ਗੜ੍ਹੀ ਦਾ ਦਰਵਾਜ਼ਾ ਖੁੱਲਿਆ, ਇੱਕ ਪਾਸੇ ਅੱਠ ਸਿੰਘ ਨੇ ਤੇ ਦੂਸਰੇ ਪਾਸੇ ਦਸ ਲੱਖ ਮਲਖਈਏ ਦਾ ਘੇਰਾ। ਇਸ ਕੱਚੀ ਹਵੇਲੀ ਨੂੰ ਜੈਕਾਰਿਆਂ ਦੀ ਗੂੰਜ ਅੰਦਰ ਸਤਿਗੁਰਾਂ ਦਾ ਵੱਡਾ ਪੁੱਤਰ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਅੰਦਰ ਜੂਝਿਆ ਹੈ। ਔਰ ਗੁਰੂ ਪਿਆਰਿਓ, ਇੱਕ ਪਾਸੇ ਪਹਾੜੀ ਰਾਜਿਆਂ ਦੀਆਂ ਫੌਜਾਂ, ਮੁਗਲ ਹਕੂਮਤ ਦੀਆਂ ਫੌਜਾਂ, ਇੱਕ ਪਾਸੇ ਭੁੱਖਣ ਭਾਣੇ ਕੇਵਲ ਅੱਠ ਸਿੰਘ ਉੱਥੇ ਹੋ ਕੇ ਆਹਮੋ ਸਾਹਮਣੇ ਦਲ ਦੋਵੇਂ ਜੁਟੇ। ਉੱਥੇ ਤੀਰ ਧਿਆਏ ਰੱਤ ਦੇ ਕਿੱਲਿਆਂ ਚੋਂ।